ਹਾਂਜੀ ਮੈਨੇਜਰ ਸਾਹਿਬ, ਕੀ ਕਹੋਗੇ, ਜੱਗ ਮੇਲਾ ਚੱਲ ਰਿਹਾ ਹੈ, ਕਿੰਨੀ ਕੁ ਸੰਗਤਾਂ ਦੀ ਆਮਦ ਹੈ ਤੇ ਕਿੱਦਾਂ ਦੇ ਜਿਹੜੇ ਪ੍ਰਬੰਧ ਚੱਲ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਘਰ ਆਪਾਂ ਉਹਨਾਂ ਦੇ ਅਸਥਾਨ ਤੇ ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਬੈਠੇ ਹਾਂ। ਇੱਥੇ ਹਰ ਸਾਲ ਦੀ ਤਰ੍ਹਾਂ ਜੋੜ ਮੇਲਾ, ਜਿਹਨੂੰ ਜੱਗ ਮੇਲਾ ਕਿਹਾ ਜਾਂਦਾ, ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਵਾ। ਦੇਸ਼ਾਂ ਵਿਦੇਸ਼ਾਂ ਵਿੱਚੋਂ ਲੱਖਾਂ ਦੀ ਗਿਣਤੀ 'ਚ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਪੁੱਜਦੀਆਂ ਵਾ। ਗੁਰਦਾਸਪੁਰ ਜ਼ਿਲ੍ਹੇ ਤੋਂ ਬਹੁਤ ਭਾਰੀ ਗਿਣਤੀ 'ਚ ਸੰਗਤ ਹਰ ਸਾਲ ਦੀ ਤਰ੍ਹਾਂ ਦਰਸ਼ਨ ਕਰਨ ਪੁੱਜਦੀ ਹੈ। ਇਸ ਵਕਤ ਇੱਕ ਰੱਬ ਦੀ ਕਰੋਪੀ, ਕੋਈ ਕੁਦਰਤ ਦੀ ਕਰੋਪੀ ਹੋਈ ਪਈ ਹੈ ਕਿ ਜਿਹੜਾ ਹੜ੍ਹਾਂ ਦੀ ਮਾਰ ਝੱਲ ਰਿਹਾ ਵਾ ਸਾਰਾ ਪੰਜਾਬ ਹੀ, ਜਿਹੜਾ ਇੱਧਰ ਪੱਟੀ ਏਰੀਆ ਹੋ ਗਿਆ, ਫਿਰੋਜ਼ਪੁਰ ਜ਼ਿਲ੍ਹਾ ਹੋ ਗਿਆ, ਦੁਆਬਾ ਏਰੀਆ ਹੋ ਗਿਆ, ਰੋਪੜ ਸ਼ਹਿਰ ਹੋ ਗਿਆ, ਹੁਸ਼ਿਆਰਪੁਰ, ਗੁਰਦਾਸਪੁਰ ਜ਼ਿਲ੍ਹਾ ਬੜੀ ਭਾਰੀ ਮਾਰ ਜਿਹੜੀ ਆ ਹੜ੍ਹਾਂ ਦੀ ਝੱਲ ਰਿਹਾ ਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਿਹੜੇ ਵੀ ਹੜ੍ਹ ਪੀੜਤ ਵਾ, ਉਹਨਾਂ ਦੀ ਸਹਾਇਤਾ ਲਈ ਬੜੇ ਵੱਡੇ ਪੱਧਰ ਦੇ ਉੱਤੇ ਰਸਤਾਂ ਦਾ, ਲੰਗਰਾਂ ਦਾ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਡੇ ਮਾਨਯੋਗ ਪ੍ਰਧਾਨ ਸਾਹਿਬ, ਉਹਨਾਂ ਦਾ ਸਖਤ ਆਦੇਸ਼ ਸਮੂਹ ਮੈਨੇਜਰ ਸਾਹਿਬਾਨਾਂ ਨੂੰ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਲੰਗਰਾਂ ਦਾ ਪ੍ਰਬੰਧ ਜਿਹੜਾ ਵਾ ਕੀਤਾ ਜਾਵੇ, ਕਿਸੇ ਕਿਸਮ ਦੀ ਕਿਸੇ ਨੂੰ ਮੁਸ਼ਕਲ ਨਾ ਆਵੇ। ਸਾਨੂੰ ਵੀ ਪ੍ਰਧਾਨ ਸਾਹਿਬ ਦਾ ਸਖਤ ਆਦੇਸ਼ ਆ ਕਿ ਆਉਣ ਵਾਲੀਆਂ ਸੰਗਤਾਂ ਜਿਹੜੀਆਂ ਵਾ, ਉਹਨਾਂ ਦਾ ਹਰ ਇੱਕ ਤਰ੍ਹਾਂ ਦਾ ਰਿਹਾਇਸ਼ ਦਾ, ਲੰਗਰਾਂ ਦਾ, ਗੱਡੀਆਂ ਦਾ, ਪਾਰਕਿੰਗ ਦਾ, ਸਾਡੀ ਪ੍ਰਸ਼ਾਸਨ ਨਾਲ ਵੀ ਮੀਟਿੰਗ ਹੋ ਚੁੱਕੀ ਆ, ਪ੍ਰਬੰਧ ਕੀਤਾ ਜਾਵੇ, ਕਿਸੇ ਕਿਸਮ ਦੀ ਕਿਸੇ ਨੂੰ ਮੁਸ਼ਕਲ ਨਾ ਆ ਸਕੇ। ਸਾਡੇ ਹਲਕੇ ਦੇ ਇਸ ਤੋਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਟਰੱਸਟ ਦੇ ਮੈਂਬਰ ਆ ਸਰਦਾਰ ਗੁਰਬਚਨ ਸਿੰਘ ਕਰਮੂਵਾਲਾ, ਸਰਦਾਰ ਅਮਰਜੀਤ ਸਿੰਘ ਜੀ ਭਲਾਈਪੁਰ, ਸਰਦਾਰ ਬਲਵਿੰਦਰ ਸਿੰਘ ਜੀ ਵੇਈਂਪੁਰ, ਸਰਦਾਰ ਅਲਵਿੰਦਰਪਾਲ ਸਿੰਘ ਜੀ ਪੱਖੋਕੇ ਸਾਹਿਬ, ਸਰਦਾਰ ਅਮਰਜੀਤ ਸਿੰਘ ਬੰਡਾਲਾ। ਸਾਡੇ ਜਿਹੜੇ ਮੈਂਬਰ ਸਾਹਿਬਾਨ ਆ, ਉਹਨਾਂ ਦਾ ਸਾਨੂੰ ਪੂਰਨ ਸਹਿਯੋਗ ਵਾ ਵੀ ਇਲਾਕੇ 'ਚ ਕਿਸੇ ਕਿਸੇ ਦੀ ਦਰਸ਼ਨ ਕਰਨ ਆਈਆਂ ਸੰਗਤਾਂ ਨੂੰ ਪ੍ਰਧਾਨ ਸਾਹਿਬ ਵੱਲੋਂ ਵੀ ਸਾਨੂੰ ਆਦੇਸ਼ ਹੈ ਤੇ ਮੈਂਬਰ ਸਾਹਿਬਾਨਾਂ ਵੱਲੋਂ ਵੀ ਕਿਸੇ ਕਿਸਮ ਦੀ ਲੰਗਰਾਂ ਦੀ, ਰਿਹਾਇਸ਼ ਦੀ ਕਿਸੇ ਨੂੰ ਮੁਸ਼ਕਲ ਨਾ ਆਵੇ। ਹਰ ਇੱਕ ਦੇ ਨਾਲ ਜਿਹੜਾ ਵਾ ਜੇ ਕੋਈ ਹੜ੍ਹ ਪੀੜਤ ਆ, ਉਹਦੀ ਵੀ ਮਦਦ ਕਰਨੀ ਹੈ। ਦੇਖੋ, ਅਸੀਂ ਗੁਰਦੁਆਰਾ ਸਾਹਿਬ ਦਾ ਵੀ ਪ੍ਰਬੰਧ ਕਰ ਰਹੇ ਹਾਂ ਤੇ ਉਧਰ ਜੇ ਕੋਈ ਹੜ੍ਹਾਂ ਦੀ ਮਾਰ ਨਾਲ ਝੱਲ ਰਿਹਾ ਵਾ, ਲੰਗਰ ਪਾਣੀ ਦੀ ਕਦੇ ਲੋੜ ਹੈ ਭੇਜਣ ਦੀ, ਉਹ ਵੀ ਅਸੀਂ ਇੱਥੋਂ ਭੇਜ ਸਕਦੇ ਹਾਂ ਤੇ ਭੇਜ ਰਹੇ ਹਾਂ ਜਿੱਥੇ ਜਿੱਥੇ ਵੀ ਲੋੜ ਪੈਂਦੀ ਆ। ਗੁਰਦੁਆਰਾ ਸਾਹਿਬ ਵੱਲੋਂ ਸਮੁੱਚੇ ਜਿਹੜੇ ਪ੍ਰਬੰਧ ਆ, ਬੜੇ ਮੁਕੰਮਲ ਕਰ ਲਏ ਗਏ ਰਿਹਾਇਸ਼ ਦੇ, ਲੰਗਰਾਂ ਦੇ। ਹੋਰ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਕੇ ਇੱਥੇ ਕੰਪਲੈਕਸ ਦੇ ਵਿੱਚ ਵੀ ਲੰਗਰ ਲਗਾਏ ਗਏ ਆ। ਇੱਕ ਕਾਰ ਸੇਵਾ ਸੰਤ ਬਾਬਾ ਘੋਲਾ ਸਿੰਘ ਜੀ ਨੇ ਲੰਗਰ ਲਾਇਆ ਵਾ, ਕਾਰ ਸੇਵਾ ਸੰਤ ਬਾਬਾ ਜੀ ਕਸ਼ਮੀਰਾ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਸੁੱਖਾ, ਉਹਨਾਂ ਵੀ ਭੂਰੀ ਵਾਲੇ ਸੰਤਾਂ ਨੇ ਵੀ ਲੰਗਰ ਲਾਇਆ ਵਾ, 24 ਘੰਟੇ ਚੱਲਣ ਡਿਆ ਵਾ। ਇੱਕ ਕੋਈ ਬਾਬਾ ਬਸਤਾ ਸਿੰਘ ਦੇ ਸਥਾਨ ਤੋਂ ਕਾਰ ਸੇਵਾ ਵਾਲੇ ਆਏ ਆ, ਰਸੂਲਪੁਰ ਨਹਿਰਾਂ ਤੋਂ ਬਾਬਾ ਜੀ, ਬਾਬਾ ਗੁਰਜੀਤ ਸਿੰਘ ਜੀ, ਉਹਨਾਂ ਨੇ ਵੀ ਮਹਾਰਾਜ ਬੜਾ ਵੱਡੇ ਪੱਧਰ ਤੇ ਜਿਹੜਾ ਵਾ ਲੰਗਰ ਲਾਇਆ ਵਾ। ਹੋਰ ਵੀ ਜਿੰਨੀਆਂ ਸੰਪਰਦਾਵਾਂ, ਜਥੇਬੰਦੀਆਂ, ਸੰਤ ਬਾਬਾ ਅਵਤਾਰ ਸਿੰਘ ਜੀ, ਦਲ ਬਾਬਾ ਬਿਧੀ ਚੰਦ ਦੇ ਮੁਖੀ, ਉਹਨਾਂ ਨੇ 8-10 ਦਿਨ ਹੋ ਗਏ ਲੰਗਰ ਸ਼ੁਰੂ ਕੀਤਾ ਪਿਆ ਬੜੇ ਵੱਡੇ ਪੱਧਰ ਦੇ ਉੱਤੇ। ਜਿੰਨੀਆਂ ਸਭਾ ਸੁਸਾਇਟੀਆਂ ਵਾ, ਕੋਈ ਚਾਹ ਪਕੌੜਿਆਂ ਦਾ, ਕੋਈ ਮਠਿਆਈਆਂ ਦਾ ਲੰਗਰ ਬੜੇ ਵੱਡੇ, ਬੜੇ ਵਧੀਆ ਵੱਡੇ ਪੱਧਰ ਤੇ ਚੱਲ ਰਿਹਾ, ਕਿਸੇ ਕਿਸਮ ਦੀ ਕਿਸੇ ਨੂੰ ਮੁਸ਼ਕਲ ਨਹੀਂ ਆ ਰਹੀ। ਅਸੀਂ ਸੰਗਤਾਂ ਨੂੰ ਜਿਹੜੀ ਆ ਜੀ ਆਇਆਂ ਕਹਿੰਦੇ ਆ ਗੁਰਦੁਆਰਾ ਸਾਹਿਬ ਵੱਲੋਂ, ਕਿਸੇ ਕਿਸਮ ਦੀ ਸੰਗਤ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਮਾਂਵਾਲਾ ਸਾਹਿਬ, ਕੀ ਕਹਿਣਾ ਚਾਹੋਗੇ? ਜੱਗ ਮੇਲਾ ਵੀ ਚੱਲ ਰਿਹਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਹੜ੍ਹ ਪੀੜਤਾਂ ਦੇ ਵੀ ਜਿਹੜੇ ਕੀਤੇ ਜਾ ਰਹੇ ਨੇ, ਉਹਨਾਂ ਦੀ ਵੀ ਮਦਦ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਇਹ ਜਿਹੜਾ ਇਸ ਜੋੜ ਮੇਲੇ ਦਾ ਨਾਂ ਜੱਗ ਮੇਲਾ ਹੈ। ਇਹ ਹਰ ਸਾਲ ਬਹੁਤ ਵੱਡੀ ਗਿਣਤੀ ਸੰਗਤ ਇੱਥੇ ਆਉਂਦੀ। ਪਿੱਛੇ ਸ਼ਤਾਬਦੀ ਮਨਾਈ ਸੀ, ਉਦੋਂ ਤਾਂ ਕੋਈ ਹਿਸਾਬ ਬੰਨਾ ਨਹੀਂ ਰਿਹਾ, ਕਈ ਦਿਨ ਚੱਲੀ। ਤੇ ਹਰ ਸਾਲ ਬੜੀ ਵੱਡੀ ਗਿਣਤੀ 'ਚ ਸਾਰੇ ਪੰਜਾਬ 'ਚੋਂ ਲੋਕ ਆਉਂਦੇ, ਕਿਉਂਕਿ ਇਹ ਕਈ ਮੇਲੇ ਹੁੰਦੇ ਹੋਰ ਤਰ੍ਹਾਂ ਦੇ ਹੁੰਦਾ, ਇਹ ਮੇਲਾ ਸ਼ਰਧਾ ਭਾਵਨਾ ਵਾਲਾ। ਇੱਥੇ ਲੋਕੀ ਆਪਦੀਆਂ ਬੇਨਤੀਆਂ ਲੈ ਕੇ ਆਉਂਦੇ ਆ, ਆਸਾਂ ਮੁਰਾਦਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ। ਇੱਥੋਂ ਪੁੱਤਰਾਂ ਨੂੰ ਲੋੜ ਜਿਹਨਾਂ ਨੂੰ ਪੁੱਤਰ ਵੀ ਮਿਲਦੇ ਆ, ਹੋਰ ਜਿਹੜੇ ਪਦਾਰਥਾਂ ਦੀ ਲੋੜ, ਉਹ ਪਦਾਰਥ ਵੀ ਮਿਲਦੇ ਆ। ਇਹ ਮੇਲਾ ਗੁਰੂ ਸਾਹਿਬ ਦਾ ਹੈ, ਰੱਬ ਦੇ ਘਰ ਦਾ ਮੇਲਾ। ਲੋਕ ਬੜੀ ਗਿਣਤੀ 'ਚ ਵੱਡੀ 'ਚ ਇੱਥੇ ਸ਼ਰਧਾ ਭਾਵਨਾ ਨਾਲ ਆਉਂਦੇ ਆ। ਤੇ ਐਰਕੀ ਵੀ ਮੈਨੂੰ ਲੱਗਦਾ ਵੀ ਬਹੁਤ ਵੱਡੀ ਗਿਣਤੀ ਲੋਕੀ ਆਉਣਗੇ, ਭਾਵੇਂ ਕਿ ਪੰਜਾਬ ਦੇ ਵਿੱਚ ਪਹਿਲਾਂ ਸੋਚਦੇ ਹਾਂ ਵੀ ਹੜ੍ਹਾਂ ਨੇ ਬੜਾ ਲੋਕਾਂ ਨੂੰ ਤੰਗ ਕੀਤਾ, ਬੜੀ ਮੁਸੀਬਤ ਆ ਲੋਕਾਂ ਤੇ, ਪਰ ਇਹ ਸ਼ਰਧਾ ਭਾਵਨਾ ਕਰਕੇ ਲੋਕੀ ਨਾ ਜਿਵੇਂ ਇੱਥੇ ਆਉਂਦੇ ਆ, ਅਰਦਾਸਾਂ ਬੇਨਤੀਆਂ ਕਰਦੇ, ਬਹੁਤ ਵੱਡੀ ਗਿਣਤੀ ਵਿੱਚ ਲੋਕ ਇੱਥੇ ਆਉਣਗੇ। ਮੈਂ ਵੇਖਿਆ ਕੱਲ੍ਹ ਵੀ, ਕੱਲ੍ਹ ਤੋਂ ਹੀ ਸ਼ੁਰੂ ਹੋਇਆ, ਕੱਲ੍ਹ ਵੀ ਬੜੇ ਲੋਕ ਸੀ। ਕੱਲ੍ਹ ਪ੍ਰਧਾਨ ਸਾਹਿਬ ਸ੍ਰੀ ਮਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਆਏ ਸੀ। ਉਹਨਾਂ ਨੇ ਇੱਥੇ ਜਿਹੜੀ ਸਰਾਂ ਬਣਾਈ ਬਾਬਾ ਸ਼ਬੇਗ ਸਿੰਘ ਕਾਰ ਸੇਵਾ ਵਾਲਿਆਂ ਨੇ, ਉਹਦਾ ਉਦਘਾਟਨ ਕੀਤਾ। ਚੁਬਾਰਾ ਸਾਹਿਬ ਸ੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ ਹੋਣਾਂ ਨੇ, ਉਹਨਾਂ ਨੇ ਜੋੜੇ ਘਰ ਬਣਾਇਆ, ਉੱਥੇ ਬਾਥਰੂਮ ਬਣਾਏ, ਉਹਨਾਂ ਦਾ ਵੀ ਉਦਘਾਟਨ ਕਰਕੇ ਗਏ ਆ। ਤੇ ਕੱਲ੍ਹ ਵੀ ਸੰਗਤਾਂ ਦਾ ਚੰਗਾ ਇਕੱਠ ਸੀ, ਪਰ ਅੱਜ ਤੇ ਬਹੁਤ ਵੱਡੀ ਗਿਣਤੀ 'ਚ ਲੋਕੀ ਆ ਗਏ ਆ ਤੇ ਰਾਤ ਤੀਕਰ ਬਹੁਤ ਵੱਡਾ ਮੇਲਾ ਭਰ ਜਾਏਗਾ। ਤੇ ਇਸ ਕਰਕੇ ਜਿਹੜੀ ਹੜ੍ਹਾਂ ਦੀ ਇੱਥੇ ਕਰੋਪੀ ਆ, ਉਹਦੇ ਵਿੱਚ ਵੀ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਗਿਆ ਵਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਸ ਕਰਕੇ ਹਦਾਇਤਾਂ ਵਾ ਸਾਰੇ ਮੈਨੇਜਰ ਸਾਹਿਬਾਂ ਨੂੰ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਲੋੜ ਆ, ਉਹਨਾਂ ਦੀ ਲੋੜ, ਲੰਗਰ ਦੀ ਲੋੜ ਆ, ਹੋਰ ਕੋਈ ਕਿਸੇ ਨੂੰ ਪੱਠੇ ਦਾਣੇ ਦੀ ਲੋੜ ਆ, ਕੋਈ ਹੋਰ ਵੀ ਲੋੜ ਹੋਵੇ, ਉਹਨਾਂ ਦੀ ਤੁਰੰਤ ਉਹਨਾਂ ਦੀ ਪੂਰੀ ਕੀਤੀ ਜਾਵੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹ ਵੀ ਉਹਨਾਂ ਨੇ ਅਸਲ ਸ਼ੁਰੂ ਪਹਿਲਾਂ ਕੀਤਾ। ਉਹਨਾਂ ਨੇ ਸ਼ੁਰੂ ਕੀਤਾ ਹਰ ਥਾਂ ਜਿੱਥੇ ਲੋੜ ਆ, ਕਿਸੇ ਨੂੰ ਡੀਜ਼ਲ ਦੀ ਲੋੜ ਆ, ਡੀਜ਼ਲ ਦੇ ਗਏ ਆ, ਜੇ ਪੱਠੇ ਦਾਣੇ ਦੀ ਲੋੜ ਆ, ਪੱਠੇ ਦਾਣੇ ਦੇ ਗਏ, ਜੇ ਕਿਤੇ ਪਾਣੀ ਦੇ ਨਿਕਾਸ ਵਾਸਤੇ ਇੰਜਣਾਂ ਦੀ ਲੋੜ ਆ, ਉਹਨਾਂ ਇੰਜਣ ਦਿੱਤੇ ਆ। ਸਾਰੀਆਂ ਜ਼ਰੂਰਤਾਂ ਉਹਨਾਂ ਨੇ ਪੂਰੇ ਜ਼ੋਰ ਨਾਲ ਉਹਨਾਂ ਨੇ ਕੀਤੀਆਂ, ਜਿੱਥੇ ਕਿ ਹੱਕ ਬਣਦਾ ਵਾ, ਡਿਊਟੀ ਬਣਦੀ ਆ ਜਿਹੜੀ ਸਰਕਾਰ ਹੁੰਦੀ ਉਹਦੀ, ਕਿ ਉਹ ਸਰਕਾਰ ਲੋਕਾਂ ਦਾ ਪਤਾ ਲਵੇ। ਸਰਕਾਰ ਦਾ ਬੰਦਾ ਕੋਈ ਵੀ ਨਹੀਂ ਆਇਆ। ਅੱਜ ਵੀ ਜੇ ਕੋਈ ਆਉਂਦੇ ਆ, ਸਰਕਾਰ ਆਪਦੇ ਵੱਲੋਂ ਕੁਛ ਨਹੀਂ ਕਰਦੀ। ਕੋਈ ਜਿਹੜੇ ਤਕੜੇ ਲੋਕ ਜਾਂ ਕੰਪਨੀਆਂ ਲੋਕ ਜਿਹੜੇ ਲੋਕਾਂ ਦੀ ਸਹਾਇਤਾ ਕਰਨੀ ਚਾਹੁੰਦੇ ਨਾ, ਜਿਹੜੀਆਂ ਉਹ ਰਸਦਾਂ ਬਸਤਾਂ ਲੈ ਕੇ ਉਹਨਾਂ ਨੂੰ ਆਪਦੇ ਨਾਂ ਤੇ ਲੋਕਾਂ ਤੇ ਪਹੁੰਚਾਉਣਾ ਚਾਹੁੰਦੇ ਆ, ਪਰ ਆਪ ਸਰਕਾਰ ਨੇ ਕੱਖ ਨਹੀਂ ਕੀਤਾ। ਪਹਿਲਾਂ ਭਗਵੰਤ ਸਿੰਘ ਮਾਨ ਕਹਿੰਦੇ ਸੀ, ਜੇ ਕਿਸੇ ਦੀ ਕੁਕੜੀ ਮਰੂਗੀ ਹੜ੍ਹਾਂ 'ਚ ਜਾਂ ਹੋਰ ਕਿਤੇ, ਉਹਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਹੋਰ ਕੋਈ ਨੁਕਸਾਨ ਹੋਊਗਾ ਉਹਦਾ ਵੀ ਦੇਵਾਂਗੇ। ਅੱਜ ਲੋਕਾਂ ਦੀਆਂ ਲੱਖਾਂ ਏਕੜ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ, ਮਹੀਨਾ ਹੋ ਗਿਆ ਪਾਣੀ ਦੇ ਵਿੱਚ ਡੁੱਬੀਆਂ, ਕਿਸੇ ਦੀ ਕੋਈ ਫਸਲ ਨਹੀਂ ਬਚੀ। ਪਰ ਸਰਕਾਰ ਨੇ ਅੱਜ ਤੱਕ, ਵੇਖੋ, ਸੱਚੀ ਗੱਲ ਕਰਨੀ ਚਾਹੀਦੀ, ਨਾ ਸੈਂਟਰ ਨੇ ਪਤਾ ਲਿਆ ਜੋ ਤੇ ਨਾ ਪੰਜਾਬ ਸਰਕਾਰ ਨੇ ਕਿਸੇ ਦਾ ਪਤਾ ਲਿਆ। ਜੇ ਕੋਈ ਫਿਰਦੇ ਆ, ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਸ਼ੁਰੂ ਕੀਤਾ, ਜਾਂ ਜਥੇਬੰਦੀਆਂ ਜਿਹੜੀਆਂ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ, ਜਾਂ ਹੋਰ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ, ਜਿਵੇਂ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਹੋਰ ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ, ਜਿਹੜੇ ਸਾਰੇ ਨਿਹੰਗ ਸਿੰਘ ਜਥੇਬੰਦੀਆਂ, ਉਹ ਲੋਕਾਂ ਦੀ ਸਾਰ ਲੈ ਰਹੇ ਆ, ਕਾਰ ਸੇਵਾ ਵਾਲੇ ਮਹਾਂਪੁਰਸ਼ ਲੈ ਰਹੇ ਆ, ਹੋਰ ਵੀ ਮਹਾਂਪੁਰਸ਼ ਬੜੀ ਤਕੜੇ ਜ਼ੋਰ ਦੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ, ਬੰਨਾਂ ਦੀ ਸੇਵਾ ਕਰ ਰਹੇ, ਹੋਰ ਜਿੰਨਾਂ ਵੀ ਲੋੜ ਕਰ ਰਹੇ ਆ, ਪਰ ਸਰਕਾਰ ਨੇ ਕੱਖ ਨਹੀਂ ਕੀਤਾ। ਇਹ ਬਹੁਤ ਮਾੜੀ ਗੱਲ ਆ, ਇਹ ਮੰਦਭਾਗੀ ਗੱਲ ਆ। ਬਣਦੀ ਡਿਊਟੀ ਸਰਕਾਰ ਦੀ ਆ, ਉਹਨਾਂ ਕੱਖ ਨਹੀਂ ਕੀਤਾ। ਪਰ ਬਾਕੀ ਲੋਕ, ਸੰਗਤ ਜੀ, ਮੈਂ ਲੋਕਾਂ ਦਾ ਉਤਸ਼ਾਹ ਵੇਖਿਆ ਪੰਜਾਬ ਦੇ ਵਿੱਚ। ਜੇ ਲੋਕੀ ਮਦਦ ਕਰਦੇ ਆ ਨਾ, ਪੰਜਾਬ ਦੇ ਲੋਕ ਕਰਦੇ ਜੋ। ਮੈਂ ਇੱਕ ਸਾਰੀ ਸੰਗਤਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਲੋੜਵੰਦ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦਾ ਕੋਈ ਕਿਸੇ ਕੋਲ ਚਾਰਾ ਨਹੀਂ ਹੈਗਾ ਜਾਂ ਹੋਰ ਕੋਈ ਲੋੜ ਆ, ਉਹ ਜਿਹੜੀਆਂ ਸਹਾਇਤਾ ਲੋਕ ਦਿੰਦੇ, ਉਹ ਪ੍ਰਵਾਨ ਕਰਨ, ਲੈਣ। ਪਰ ਜਿਹੜੇ ਬਾਕੀ ਲੋਕ ਐਵੇਂ ਹੀ, ਜਿਨ੍ਹਾਂ ਨੂੰ ਹਾਲੇ ਜਿਨ੍ਹਾਂ ਦਾ ਕੋਈ ਨੁਕਸਾਨ ਵੀ ਨਹੀਂ ਹੋਇਆ, ਕੁਝ ਵਿਗੜਿਆ ਨਹੀਂ, ਉਹ ਨਾ ਲੋਕਾਂ ਨੂੰ ਜਾ ਕੇ ਤੰਗ ਕਰਨ, ਕਿਉਂਕਿ ਜਿਨ੍ਹਾਂ ਦੀ ਲੋੜ ਉਹ ਕਰਕੇ ਉਹਨਾਂ ਨੂੰ ਨਹੀਂ ਪਹੁੰਚਦਾ। ਇਹ ਬਾਕੀ ਲੋਕ ਜਿਹੜੇ ਰਾਹ ਵਿੱਚ ਉਹਨਾਂ ਕੋਲ ਲੈਂਦੇ, ਜਿਨ੍ਹਾਂ ਨੂੰ ਲੋੜ ਨਹੀਂ, ਉਹ ਨਾ ਲਾਉਣ। ਇਹ ਸਾਡੀ ਬੇਨਤੀ ਜ਼ਰੂਰੀ ਪ੍ਰਵਾਨ ਕਰਨ।